ਕਲਾ ਦਾ ਬੀਜ ਕੁਦਰਤ ਮਨੁੱਖ ਦੇ ਜਨਮ ਵੇਲੇ ਹੀ ਉਸ ਅੰਦਰ ਬੋ ਦਿੰਦੀ ਹੈ। ਆਪ ਮੁਹਾਰੇ ਫੁੱਟੀ ਕਲਾ ਕਲਾਕਾਰ ਨੂੰ ਵੱਡਾ ਮਕਾਮ ਦੇਵੇ ਜਾਂ ਨਾ ਦੇਵੇ, ਪਰ ਭੁੱਖਾ ਨਹੀਂ ਮਰਨ ਦਿੰਦੀ। ਇਸੇ ਤਰ੍ਹਾਂ ਸੜਕਾਂ ਕਿਨਾਰੇ-ਕਿਨਾਰੇ ਬੈਠ ਕੇ ਢਿੱਡ ਦੀ ਅੱਗ ਬੁਝਾਉਣ ਲਈ ਹੱਥੀਂ ਕਿਰਤ ਕਰਦੇ ਨੰਨ੍ਹੇ ਬਾਲਾਂ ਦਾ ਵੀ ਕੋਈ ਸਾਨੀ ਨਹੀਂ। ਇਹ ਨਿੱਕੜੇ ਬਾਲ ਆਪਣੇ ਪਿਤਾ ਪੁਰਖੀ ਕਿੱਤੇ ਨੂੰ ਅੱਗੇ ਤੋਰਦੇ ਦੋ ਵੇਲੇ ਦੀ ਰੋਟੀ ਦਾ ਜੁਗਾੜ ਵੀ ਕਰ ਲੈਂਦੇ ਹਨ। ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਅਨੁਸਾਰ ਇਹ ਨੰਨ੍ਹੇ ਹੁਨਰਮੰਦ ਨਿੱਕੜੀ ਉਮਰ ਵਿੱਚ ਹੀ ਮਾਪਿਆਂ ਦਾ ਵੱਡਾ ਸਹਾਰਾ ਬਣ ਜਾਂਦੇ ਹਨ। ਝਾੜੂ ਬਣਾ ਰਹੇ ਇਹਨਾਂ ਬੱਚਿਆਂ ਦਾ ਬਾਪ ਪਿਛਲੇ ਦਸ ਸਾਲਾਂ ਤੋਂ ਜਗਰਾਉਂ ਦੇ ਅਖਾੜਾ ਪੁਲ ਤੇ ਘਰੇਲੂ ਵਰਤੋਂ ਵਿੱਚ ਆਉਂਦੇ ਝਾੜੂ ਅਤੇ ਹੱਥੀਂ ਬਣਾਏ ਛਾਬੇ ਵੇਚ ਕੇ ਗੁਜ਼ਾਰਾ ਕਰ ਰਿਹਾ ਹੈ।
ਇਹਨਾਂ ਪਰਿਵਾਰਾਂ ਦੀ ਰੋਜੀ ਰੋਟੀ ਹੱਥੀਂ ਬਣਾਏ ਖਜੂਰ ਦੇ ਝਾੜੂਆਂ ਤੇ ਛਾਬਿਆਂ ਤੋਂ ਚੱਲਦੀ ਹੈ। ਹੱਥ ਦੇ ਇਸ ਹੁਨਰ ਦਾ ਕਮਾਲ ਉਹਨਾਂ ਲਈ ਰੋਜੀ ਰੋਟੀ ਦਾ ਵੱਡਾ ਵਸੀਲਾ ਸਾਬਤ ਹੋ ਰਿਹਾ ਹੈ। ਮੂਲ ਰੂਪ ਵਿੱਚ ਉੱਤਰ ਪ੍ਰਦੇਸ਼ ਦੇ ਵਾਸੀ ਰਾਮ ਗੋਪਾਲ ਦਾ ਕਹਿਣਾ ਹੈ ਕਿ ਇਹ ਹੁਨਰ ਉਹਨਾਂ ਨੂੰ ਵਿਰਾਸਤ ਵਿੱਚੋਂ ਮਿਲਿਆ ਹੈ। ਇਸ ਤੋਂ ਪਹਿਲਾਂ ਉਹਨਾਂ ਦੇ ਪਿਤਾ ਜੀ ਵੀ ਇਹੀ ਕੰਮ ਕਰਦੇ ਸਨ ਅਤੇ ਉਸ ਦੀ ਪਤਨੀ ਤੇ ਬੱਚੇ ਵੀ ਇਸ ਕੰਮ ਦੇ ਵਿੱਚ ਪੂਰੀ ਤਰ੍ਹਾਂ ਨਿਪੁੰਨ ਹਨ। ਰਾਮ ਗੋਪਾਲ ਦਾ ਕਹਿਣਾ ਹੈ ਕਿ ਉਹ ਪਿਛਲੇ ਦਸ ਸਾਲਾਂ ਤੋਂ ਸੜਕ ਕਿਨਾਰੇ ਬੈਠ ਕੇ ਝਾੜੂ ਬਣਾ ਕੇ ਵੇਚ ਰਹੇ ਹਨ। ਪ੍ਰਵਾਸੀ ਕਿਰਤੀਆਂ ਨੇ ਇਹ ਥਾਂ ਇਸ ਲਈ ਚੁਣੀ ਹੈ ਕਿਉਂਕਿ ਝਾੜੂ ਬਣਾਉਣ ਲਈ ਖਜੂਰ ਆਦਿ ਦਾ ਪ੍ਰਬੰਧ ਸੌਖਿਆਂ ਹੋ ਜਾਂਦਾ ਹੈ। ਇਸ ਤਰ੍ਹਾਂ ਇਹ ਸਿਰੜੀ ਕਾਮੇ ਆਪਣੇ ਕਿੱਤੇ ਨੂੰ ਚਲਾਉਣ ਲਈ ਨਹਿਰਾਂ ਨੇੜਲੇ ਇਲਾਕਿਆਂ ਨੂੰ ਚੁਣਦੇ ਹਨ। ਰਾਮ ਗੋਪਾਲ ਅਨੁਸਾਰ ਸਮੇਂ ਦੇ ਬਦਲਾਅ ਨਾਲ ਝਾੜੂ ਤੇ ਛਾਬਿਆਂ ਦੀ ਵਿਕਰੀ ਵਿੱਚ ਗਿਰਾਵਟ ਆਈ ਹੈ। ਕਿਸੇ ਵੇਲੇ ਹੱਥੀਂ ਬਣਾਈਆਂ ਇਹ ਕਲਾਕਿਰਤਾਂ ਹਰ ਘਰ ਦਾ ਸ਼ਿੰਗਾਰ ਹੁੰਦੀਆਂ ਸਨ, ਪਰੰਤੂ ਅੱਜਕੱਲ੍ਹ ਫੈਸ਼ਨ ਪ੍ਰਸਤੀ ਦੇ ਦੌਰ ਅੰਦਰ ਇਹ ਚੀਜ਼ਾਂ ਆਮ ਲੋਕਾਂ ਤੱਕ ਸੀਮਤ ਰਹਿ ਗਈਆਂ ਹਨ। ਰਾਮ ਗੋਪਾਲ ਦੇ ਨਿੱਕੇ ਨਿੱਕੇ ਬੱਚੇ ਵੀ ਆਪਣੇ ਮਾਪਿਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਿਰ ਤੋੜ ਕੰਮ ਕਰਦੇ ਹਨ। ਅੱਜ ਜਦੋਂ ਪੰਜਾਬ ਦੀ ਨਵੀਂ ਪੀੜ੍ਹੀ ਬੇਰੁਜ਼ਗਾਰੀ ਦਾ ਬਹਾਨਾ ਬਣਾ ਕੇ ਕਿਰਤ ਸੱਭਿਆਚਾਰ ਤੋਂ ਬੇਮੁਖ ਹੋ ਰਹੀ ਹੈ, ਉਸ ਵੇਲੇ ਕਿਰਤੀ ਬਾਪ ਦੇ ਇਹ ਨੰਨੇ ਮੁੰਨੇ ਜਾਦੂਗਰ ਆਰਥਿਕ ਹਾਲਤਾਂ ਨਾਲ ਬਾਖੂਬੀ ਨੰਗੇ ਪਿੰਡੇ ਲੜ ਰਹੇ ਹਨ। ਸਾਡੀਆਂ ਸਰਕਾਰਾਂ ਨੂੰ ਇਹਨਾਂ ਨਿਆਣਿਆਂ ਅੰਦਰ ਪਨਪ ਰਹੇ ਹੁਨਰ ਨੂੰ ਸੰਭਾਲਣ ਦੀ ਲੋੜ ਹੈ।
ਅੱਜ ਲੋੜ ਹੈ ਅਜਿਹੇ ਕਿੱਤਿਆਂ ਨੂੰ ਸੰਭਾਲਣ ਦੀ, ਤਾਂ ਕਿ ਇਹ ਰਹਿੰਦੀ ਦੁਨੀਆ ਤੱਕ ਯਾਦ ਰਹਿਣ ਕਿ ਕਿਵੇਂ ਅਸੀਂ ਆਪਣਾ ਪਿਛਲਾ ਸਮਾਂ ਲੰਘਾਇਆ ਹੈ। ਸਰਕਾਰ ਇਹਨਾਂ ਨੂੰ ਮਦਦ ਕਰੇ ਤਾਂ ਬਹੁਤ ਕੁਝ ਵਧੀਆ ਹੋ ਸਕਦਾ ਹੈ। ਅਜਿਹੇ ਹੁਨਰ ਨੂੰ ਸਾਂਭ ਕੇ ਰੱਖਿਆ ਜਾ ਸਕਦਾ ਹੈ।
मेरा नाम मीनाक्षी है। मैं छोटी सी जब से काम पर पापा का हाथ बटाती हूँ और मैं पढ़ती भी हूँ।
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਕਿਰਤੀਆਂ ਕੰਮੀਆਂ ਦਾ ਇਤਿਹਾਸ ਦੇਸ਼ ਦੇ ਲਈ ਇੱਕ ਬਹੁਤ ਹੀ ਮਹੱਤਵਪੂਰਨ ਇਤਿਹਾਸ ਹੈ, ਕਿਉਂਕਿ ਜਦੋਂ ਵੀ ਕਿਰਤ ਸੱਭਿਆਚਾਰ ਦੀ ਗੱਲ ਆਉਂਦੀ ਆ ਤਾਂ ਇਹ ਜਿਹੜੇ ਲੋਕ ਨੇ ਹਮੇਸ਼ਾ ਆਪਣੀਆਂ ਹਿੱਕਾਂ ਡਾਹ ਕੇ ਆਪਣੇ ਕੰਮ ਪ੍ਰਤੀ, ਆਪਣੇ ਦੇਸ਼ ਪ੍ਰਤੀ ਜਿਹੜੀ ਆ ਉਹ ਸੁਹਿਰਦਤਾ ਨਾਲ ਕੰਮ ਕਰਦੇ ਨੇ। ਅਸੀਂ ਦੇਖਦੇ ਹਾਂ ਕਿ ਬਹੁਤ ਹੀ ਛੋਟੇ ਛੋਟੇ ਬੱਚੇ ਜਿਹੜੇ ਸੜਕਾਂ ਦੇ ਕਿਨਾਰੇ ਜਾਂ ਹੋਰ ਕਿਤੇ ਵੱਖ-ਵੱਖ ਕਲਾਕਿਰਤਾਂ ਦੇ ਵਿੱਚ ਨਿਪੁੰਨ ਆਪੋ ਆਪਣੇ ਵੱਖ-ਵੱਖ ਭਿੰਨ-ਭਿੰਨ ਕਲਾਕਿਰਤਾਂ ਨੂੰ ਸਿਰਜਦੇ ਨੇ, ਤਾਂ ਉਹਨਾਂ ਦੀ ਜਿਹੜੀ ਕਲਾ ਇੰਨੀ ਸੂਖਮ, ਬਾਰੀਕ, ਇੱਕ ਵੱਖਰੀ ਮਤਲਬ ਅਦਭੁਤ ਜਿਹੜੀ ਕਲਾ ਉਹ ਦੇਖਣ ਨੂੰ ਮਿਲਦੀ ਹੈ। ਤਾਂ ਜਦੋਂ ਇਹ ਬਾਲ ਛੋਟੀ ਉਮਰੇ ਜਦੋਂ ਸਕੂਲ ਦੇ ਵਿੱਚ ਕਿਤਾਬਾਂ ਪੜ੍ਹਨ ਦੀ ਉਮਰ ਹੈ, ਉਸ ਵੇਲੇ ਇਹ ਹੱਥਾਂ ਦੇ ਵਿੱਚ ਦਾਤੀਆਂ, ਕਹੀਆਂ, ਰੰਬੇ ਜਾਂ ਹੋਰ ਜਿਹੜੇ ਆ ਕਲਾਕਿਰਤਾਂ ਸਿਰਜਣ ਦੇ ਹੱਥ ਦੇ ਵਿੱਚ ਜਿਹੜੇ ਆ ਸੰਦ ਹੱਥਾਂ ਦੇ ਵਿੱਚ ਲੈਂਦੇ ਨੇ, ਤਾਂ ਉਦੋਂ ਇਹਨਾਂ ਦੇ ਅੰਦਰ ਜਿਹੜੀ ਹੈ ਉਹ ਆਪਣੇ ਕਿੱਤੇ ਨੂੰ ਨਿਭਾਉਣ ਦੀ ਜਿਹੜੀ ਇਮਾਨਦਾਰੀ ਉਹ ਜੱਗ ਜ਼ਾਹਰ ਹੁੰਦੀ ਹੈ, ਕਿਉਂਕਿ ਇੱਕ ਪਾਸੇ ਭੁੱਖੇ ਪੇਟ ਦੀ ਅੱਗ ਬੁਝਾਉਣ ਦਾ ਦੀ ਤੜਪਣਾ ਤੇ ਦੂਜੇ ਪਾਸੇ ਆਪਣਾ ਜਿਹੜਾ ਹੈ ਚੰਗੀ ਇੱਕ ਕਲਾਤਮਕ ਚੀਜ਼ ਸਿਰਜਣ ਦੀ ਜਿਹੜੀ ਪ੍ਰਕਿਰਿਆ, ਔਰ ਇਹਨਾਂ ਦੇ ਵਿੱਚ ਬਚਪਨ ਸਮੇਂ ਤੋਂ ਹੀ ਪਿਤਾ ਪੁਰਖੀ ਕਿੱਤੇ ਦਾ ਰੁਝਾਨ ਬਣ ਜਾਂਦਾ। ਅਸੀਂ ਦੇਖਿਆ ਕਿ ਤਰਖਾਣ ਜਿਹੜੇ ਹੈ ਜਾਂ ਹੋਰ ਮਜ਼ਦੂਰ ਭਾਈਚਾਰੇ ਦੇ, ਲੁਹਾਰ ਭਾਈਚਾਰੇ ਦੇ ਲੋਕ ਜਦੋਂ ਕੰਮ ਕਰਦੇ ਆ ਤਾਂ ਉਹ ਨਾਲ ਉਹਨਾਂ ਦੇ ਕੰਮ ਉਹਨਾਂ ਦੇ ਬੱਚੇ ਜਿਹੜੇ ਆ ਨਾਲੋਂ ਨਾਲ ਕੰਮ ਕਰਦੇ ਆ, ਤੇ ਉਹਨਾਂ ਦੇ ਬਚਪਨ ਦੇ ਵਿੱਚ ਹੀ ਉਹਨਾਂ ਦੀ ਪਿਤਾ ਪੁਰਖੀ ਕਲਾ ਜਿਹੜੀ ਆ ਉਹ ਖੂਨ ਦੇ ਵਿੱਚ ਰਚ ਜਾਂਦੀ ਆ।
ਚਿੱਤਰਕਾਰ ਹੋਣ, ਸ਼ਿਲਪਕਾਰ ਹੋਣ ਜਾਂ ਪੇਂਟਰ ਹੋਣ ਜਾਂ ਹੋਰ ਜਿਹੜੀਆਂ ਕਲਾਕਿਰਤਾਂ ਸਿਰਜਣ ਵਾਲੇ ਜਿਹੜੇ ਮਹਾਨ ਜਿਹੜੇ ਯੁੱਗ ਪੁਰਸ਼ ਕਲਾਕਾਰ ਨੇ, ਉਹਨਾਂ ਦੇ ਵਿੱਚ ਵੀ ਉਹਨਾਂ ਦੇ ਵਿੱਚ ਵੀ ਭਾਵੇਂ ਪਰਿਵਾਰਕ ਤੌਰ ਦੇ ਉੱਤੇ ਇਹ ਜਿਹੜੀ ਕਲਾ ਹੈ ਉਹ ਖੂਨ ਦੇ ਵਿੱਚ ਨਹੀਂ ਹੁੰਦੀ, ਪਰ ਬਹੁਤੇ ਬੱਚੇ ਜਿਹੜੇ ਆ ਉਹਨਾਂ ਦੇ ਆਪਣੇ ਮਾਪਿਆਂ ਤੋਂ ਪ੍ਰਭਾਵਿਤ ਹੁੰਦੇ ਆ ਜਾਂ ਉਹਨਾਂ ਦੀ ਪਛਾਣ ਆਪਣੇ ਪਿਤਾ ਪੁਰਖੀ ਕਿੱਤੇ ਦੇ ਨਾਲ ਹੁੰਦੀ ਹੈ। ਤਾਂ ਸੜਕਾਂ ਦੇ ਕਿਨਾਰੇ ਜਦੋਂ ਅਸੀਂ ਦੇਖਦੇ ਹਾਂ ਅਜਿਹੀਆਂ ਨੰਨੀਆਂ ਜਿੰਦਾਂ ਜਿਹੜੀਆਂ ਬਹੁਤ ਹੀ ਸੋਹਣੀਆਂ ਸੋਹਣੀਆਂ ਕਲਾਕਿਰਤਾਂ ਸਿਰਜਦੀਆਂ ਨੇ, ਤਾਂ ਉਹਨਾਂ ਨੂੰ ਦੇਖ ਕੇ ਰੂਹ ਨਸ਼ੇ ਆ ਜਾਂਦੀ ਹੈ। ਤਾਂ ਸੜਕ ਦੇ ਕੰਢੇ ਦੇ ਉੱਤੇ ਜਿਹੜੇ ਆ ਦੋ ਬੱਚੇ, ਦੋ ਤਿੰਨ ਬੱਚੇ ਜਿਹੜੇ ਆ ਪੜ੍ਹਨ ਲਿਖਣ ਦੀ ਉਮਰੇ ਹੱਥ ਦੇ ਪੱਖੇ ਬਣਾਉਂਦੇ ਆ, ਝਾੜੂ ਬਣਾਉਂਦੇ ਆ ਤੇ ਹੋਰ ਬੜੇ ਸੋਹਣੇ ਸੋਹਣੇ ਚੀਜ਼ਾਂ ਬਣਾਉਂਦੇ ਆ, ਵੇਚਦੇ ਆ ਇਹਨਾਂ ਨੂੰ। ਤਾਂ ਇਹਨਾਂ ਨੂੰ ਦੇਖ ਕੇ ਇੱਕ ਗੱਲ ਦੇ ਲਈ ਮਨ ਨੂੰ ਤਸੱਲੀ ਵੀ ਹੁੰਦੀ ਹੈ ਕਿ ਅੱਜ ਜਦੋਂ ਲੋਕ ਕਿਰਤ ਸੱਭਿਆਚਾਰ ਤੋਂ ਬੇਮੁਖ ਹੁੰਦੇ ਆ, ਤਾਂ ਉਸ ਵੇਲੇ ਇਹ ਨੰਨੇ ਜਿਹੇ ਬਾਲ ਜਿੱਥੇ ਚੰਗਾ ਸਿਰਜਦੇ ਆ, ਉੱਥੇ ਨਾਲ ਦੀ ਨਾਲ ਆਪਣੇ ਪੇਟ ਨੂੰ ਪਾਲਦੇ ਆ, ਆਪਣੇ ਪਰਿਵਾਰ ਨੂੰ ਪਾਲਦੇ ਆ। ਤਾਂ ਇਹਨਾਂ ਨੂੰ ਦੇਖ ਕੇ ਮਨ ਨੂੰ ਰੂਹ ਨੂੰ ਖੁਸ਼ੀ ਵੀ ਹੁੰਦੀ ਹੈ ਤੇ ਇੱਕ ਆਸ ਵੀ ਵੱਝਦੀ ਹੈ ਕਿ ਭਵਿੱਖ ਦੇ ਵਿੱਚ ਇੱਕ ਚੰਗੇ ਵੱਡੇ ਕਲਾਕਾਰ ਵਜੋਂ ਇਹ ਇੱਕ ਨਾ ਇੱਕ ਦਿਨ ਮਕਬੂਲ ਹੋਣਗੇ। ਸੋ ਸਾਡੀਆਂ ਸਰਕਾਰਾਂ ਨੂੰ, ਸਾਡੇ ਰਾਜਨੀਤਿਕ ਸਿਸਟਮ ਨੂੰ ਇਹਨਾਂ ਵੱਲ ਉਚੇਚੇ ਤੌਰ ਤੇ ਧਿਆਨ ਦੇਣਾ ਚਾਹੀਦਾ ਤੇ ਇਹ ਜਿੱਥੇ ਬਾਲ ਉਮਰ ਦੇ ਵਿੱਚ ਜਿੱਥੇ ਇਹਨਾਂ ਨੂੰ ਚੰਗੀ ਐਜੂਕੇਸ਼ਨ ਦੇਣੀ ਚਾਹੀਦੀ ਆ, ਉੱਥੇ ਨਾਲ ਦੀ ਨਾਲ ਉਸ ਜਗ੍ਹਾ ਦੇ ਉੱਤੇ ਇਹਨਾਂ ਨੂੰ ਉਹਨਾਂ ਕਿ ਸਕੂਲਾਂ ਦੇ ਵਿੱਚ ਪੜ੍ਹਾਉਣਾ ਚਾਹੀਦਾ ਜਿੱਥੇ ਕਿੱਤਾ ਮੁਖੀ ਕੋਰਸ ਕਰਾਏ ਜਾਂਦੇ ਨੇ। ਤਾਂ ਜਿਹੜੇ ਇਹ ਬੱਚੇ ਆ ਉੱਥੋਂ ਹੋਰ ਚੰਗੀ ਮਹਾਰਤ ਲੈ ਕੇ ਅੱਜ ਦੀ ਟੈਕਨੋਲੋਜੀ ਦੇ ਨਾਲ, ਅੱਜ ਦੇ ਮਸ਼ੀਨੀ ਯੁੱਗ ਦੇ ਨਾਲ ਜੁੜ ਕੇ ਹੋਰ ਜਿਹੜੀਆਂ ਚੰਗੀਆਂ ਚੀਜ਼ਾਂ ਸਿਰਜ ਸਕਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਲਈ ਇੱਕ ਚੰਗੇ ਜਿਹੜੇ ਰੁਜ਼ਗਾਰ ਦੇ ਮੌਕੇ ਵੀ ਪ੍ਰਦਾਨ ਕਰ ਸਕਣ।
ਸੋ ਇਹ ਜਿਹੜੇ ਬੱਚੇ ਨੇ, ਇਹਨਾਂ ਦੇ ਵਿੱਚ ਅੱਜ ਕਲਾ ਪਨਪ ਰਹੀ ਹੈ। ਜਦੋਂ ਉਹ ਇਹ ਬਾਲ ਉਮਰ ਤੋਂ ਜਵਾਨੀ ਵੱਲ ਵਧਣਗੇ ਤਾਂ ਇਹ ਇੱਕ ਨਿਪੁੰਨ ਕਲਾਕਾਰ ਬਣ ਜਾਣਗੇ, ਤੇ ਜਦੋਂ ਇਹ ਹੋਰ ਵਡੇਰੀ ਉਮਰ ਵੱਲ ਜਾਣਗੇ ਤਾਂ ਇਹ ਅਨੇਕਾਂ ਕਲਾਕਾਰ ਪੈਦਾ ਕਰਨ ਦੇ ਸਮਰੱਥ ਹੋ ਜਾਣਗੇ। ਸੋ ਜਦੋਂ ਤਕਨੀਕੀ ਤੌਰ ਦੇ ਉੱਤੇ ਕਲਾ ਜਿਹੜੀ ਹੈ ਉਹ ਟੋਟਲੀ ਮਸ਼ੀਨੀ ਯੁੱਗ ਦੇ ਨਾਲ ਜੁੜ ਰਹੀ ਹੈ, ਤੇ ਇਹ ਅੱਜ ਵੀ ਹੱਥਾਂ ਦੇ ਨਾਲ ਜਿਹੜੀਆਂ ਕਲਾਕਿਰਤਾਂ ਸਿਰਜਣ ਦੀ ਜਿਹੜੀ ਸਾਡੀ ਸੱਭਿਆਚਾਰਕ ਪਰੰਪਰਾ, ਉਹਨੂੰ ਸੰਭਾਲ ਕੇ ਰੱਖਿਆ ਹੋਇਆ ਇਹਨਾਂ ਨੇ। ਤਾਂ ਇਹਨਾਂ ਨੂੰ ਦੇਖ ਕੇ ਮਨ ਬੜੀ ਨੂੰ ਬੜੀ ਤਸੱਲੀ ਹੁੰਦੀ ਹੈ ਕਿ ਸਾਡੇ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਅੱਜ ਵੀ ਜਿਹੜਾ ਹੈ ਉਹ ਕਿਰਤ ਸੱਭਿਆਚਾਰ ਇਹਨਾਂ ਨੇ ਜਿਉਂਦਾ ਰੱਖਿਆ ਹੋਇਆ। ਟੈਕਨੋਲੋਜੀ ਭਾਵੇਂ ਜਿੰਨੀ ਮਰਜ਼ੀ ਆ ਜਾਵੇ, ਪਰ ਜਿਹੜੇ ਲੋਕ ਆਰਥਿਕ ਵਸੀਲਿਆਂ ਤੋਂ ਪਛੜ ਜਾਂਦੇ ਆ, ਉਹਨਾਂ ਦੇ ਲਈ ਜਿਹੜਾ ਉਹ ਉਹ ਮਸ਼ੀਨੀ ਯੁੱਗ ਜਿਹੜਾ ਕੋਈ ਮਾਇਨੇ ਨਹੀਂ ਰੱਖਦਾ। ਉਹਨਾਂ ਦੇ ਲਈ ਉਹਨਾਂ ਦੇ ਹੱਥ ਤੇ ਉਹਨਾਂ ਦਾ ਦਿਮਾਗ ਤੇ ਉਹਨਾਂ ਦੇ ਅੰਦਰ ਜਿਹੜੀ ਕਲਾ ਪ੍ਰਤੀ ਭਾਵਨਾ, ਉਹੀ ਇੱਕ ਆਪਣੇ ਆਪ 'ਚ ਮਸ਼ੀਨ ਹੁੰਦੀ ਹੈ। ਤੋ ਇਹ ਅੱਜ ਦੇ ਯੁੱਗ ਦੇ ਵਿੱਚ ਜੇਕਰ ਅਸੀਂ ਇਹਨਾਂ ਬੱਚਿਆਂ ਨੂੰ ਸੰਭਾਲ ਲਈਏ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਇੱਕ ਨਾ ਇੱਕ ਦਿਨ ਕਿਤੇ ਨਾ ਕਿਤੇ ਨਾਕਾਮ ਹੋਣਗੇ, ਇੱਕ ਨਾ ਇੱਕ ਦਿਨ ਬਹੁਤ ਉੱਚਾ ਮਕਾਮ ਹਾਸਲ ਕਰਨਗੇ। ਸੋ ਇਹਨਾਂ ਬੱਚਿਆਂ ਨੂੰ ਸਾਨੂੰ ਹੌਸਲਾ ਦੇਣਾ ਚਾਹੀਦਾ, ਉਤਸ਼ਾਹਿਤ ਕਰਨਾ ਚਾਹੀਦਾ ਤੇ ਕੋਸ਼ਿਸ਼ ਕਰ ਕਰਨੀ ਚਾਹੀਦੀ ਹੈ ਕਿ ਇਹਨਾਂ ਨੂੰ ਟੈਕਨੋਲੋਜੀ ਦੇ ਨਾਲ ਜੋੜ ਕੇ ਅਸੀਂ ਆਪਣੇ ਦੇਸ਼ ਲਈ, ਆਪਣੇ ਕੌਮ ਲਈ, ਆਪਣੇ ਸੱਭਿਆਚਾਰ ਦੇ ਲਈ ਜਿਸ ਤਰ੍ਹਾਂ ਦੀਆਂ ਕਲਾਕਿਰਤਾਂ, ਵਸਤੂਆਂ ਔਰ ਜਿਸ ਤਰ੍ਹਾਂ ਦੇ ਅਨਮੋਲ ਖਜ਼ਾਨੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਵਿਰਾਸਤੀ ਚੀਜ਼ਾਂ, ਵਿਰਾਸਤੀ ਇਮਾਰਤਾਂ ਜਾਂ ਜਿਸ ਤਰ੍ਹਾਂ ਦੇ ਸੱਭਿਆਚਾਰ ਨੂੰ ਸੁਰਜੀਤ ਕਰਨ ਦੇ ਵੱਲ ਅਸੀਂ ਤੁਰਨਾ, ਉਹਦੇ 'ਚ ਇਹ ਵੱਡ ਵੱਡਾ ਯੋਗਦਾਨ ਪਾ ਸਕਦੇ ਨੇ। ਸੋ ਮੈਂ ਉਮੀਦ ਕਰਦਾ ਇਸ ਗੱਲ ਦੀ ਕਿ ਇਹਨਾਂ ਬੱਚਿਆਂ ਨੂੰ ਸਾਡੀਆਂ ਸੰਸਥਾਵਾਂ ਸੰਭਾਲਣਗੀਆਂ ਔਰ ਇਹਨਾਂ ਨੂੰ ਚੇਤਨ ਕਰਨਗੀਆਂ ਔਰ ਇਹਨਾਂ ਨੂੰ ਹੋਰ ਨਿਪੁੰਨ ਕਰਨਗੀਆਂ ਤੇ ਇਹਨਾਂ ਨੂੰ ਇੱਕ ਨਿਪੁੰਨ ਕਲਾਕਾਰ ਵਜੋਂ ਅੱਗੇ ਲੈ ਕੇ ਆਉਣਗੀਆਂ।
ਆਹ ਨਿੱਕੇ ਨਿੱਕੇ ਬੱਚਿਆਂ ਦਾ ਹੁਨਰ ਵੇਖੋ, ਕਿਆ ਬਾਤ ਆ। ਜਦੋਂ ਅਜਿਹੇ ਬੱਚਿਆਂ ਦਾ ਅਸੀਂ ਹੁਨਰ, ਰਾਹਾਂ ਤੇ ਲੰਘਦੇ ਅਜਿਹੇ ਬੱਚਿਆਂ ਦਾ ਟੈਲੈਂਟ ਹੁਨਰ ਵੇਖਦੇ ਹਾਂ ਤਾਂ ਮਨ ਭਾਵੁਕ ਵੀ ਹੁੰਦਾ। ਦੇਖ ਕੇ ਉਹਨਾਂ ਤੋਂ ਬੱਚਿਆਂ ਦਾ ਹੌਸਲਾ ਤੇ ਉਹਨਾਂ ਦਾ ਜਨੂੰਨ ਵੀ ਦੇਖ ਕੇ ਮਨ ਨੂੰ ਬੜਾ ਅਹਿਸਾਸ ਹੁੰਦਾ ਵੀ ਕਿੰਨਾ ਵਧੀਆ ਇਹਨਾਂ ਦੇ ਵਿੱਚ ਹੁਨਰ ਆ, ਪਰ ਇਹਨਾਂ ਦੇ ਹੁਨਰ ਦੀ ਕੋਈ ਕਦਰ ਨਹੀਂ, ਕਿਉਂਕਿ ਇਹਨਾਂ ਦੇ ਹੁਨਰ ਦੀ ਕਦਰ ਇਸ ਕਰਕੇ ਨਹੀਂ ਕਿ ਵਧੀਆ ਸਿੱਖਿਆ ਦੇ ਯੋਗ ਸੀ ਇਹ, ਕਿਸੇ ਅੱਗੇ ਵਧੀਆ ਖੇਤਰ 'ਚ ਜਾ ਕੇ ਚੰਗੀਆਂ ਪਲੰਘਾਂ ਪੁੱਟ ਸਕਦੇ, ਪਰ ਘਰ ਦੀਆਂ ਮਜਬੂਰੀਆਂ, ਮ- ਪਰਿਵਾਰ ਦੇ ਪਾਲਣ ਪੋਸ਼ਣ ਵੱਲੋਂ ਜਾਂ ਆਰਥਿਕ ਮੰਦਹਾਲੀ ਕਾਰਨ ਇਹ ਅੱਗੇ ਨਹੀਂ ਵੱਧ ਸਕੇ। ਪਰ ਇਹਨਾਂ ਦਾ ਹੁਨਰ ਇਹਨਾਂ ਨੂੰ ਫਿਰ ਵੀ ਅੱਗੇ ਲਿਜਾ ਰਿਹਾ। ਇਹਨਾਂ ਵੱਲੋਂ ਤਿਆਰ ਕੀਤੀਆਂ ਘਰ ਦੇ ਵਿੱਚ ਵਰਤੋਂ ਵਾਲੀਆਂ ਚੀਜ਼ਾਂ ਨੂੰ ਹਰ ਲੰਘਦਾ ਰਾਹੀ ਖਰੀਦ ਕੇ ਲੈ ਕੇ ਜਾ ਰਿਹਾ ਵਾ ਤੇ ਘਰ ਦੇ ਵਿੱਚ ਜਦੋਂ ਲੈ ਕੇ ਜਾਂਦੇ ਆ, ਪਰਿਵਾਰਕ ਲੇਡੀਜ਼ ਮੈਂਬਰ ਵੀ ਬੜੇ ਖੁਸ਼ ਹੁੰਦੇ ਆ ਵੀ ਕਿੰਨੀ ਵਧੀਆ ਚੀਜ਼ ਆ, ਕਿੰਨਾ ਵਧੀਆ ਹੁਨਰ ਨਾਲ ਤਿਆਰ ਕੀਤੀ ਆ। ਇਹਨਾਂ ਦੇ ਵਿੱਚ ਕਿੰਨੀ ਮਿਹਨਤ ਆ, ਕਿੰਨੀ ਮਿਹਨਤ ਨਾਲ ਝਲਕਦੀ ਆ। ਦੇਖੋ ਤੁਸੀਂ ਕਿੰਨੀ ਮਿਹਨਤ ਨਾਲ ਇਹਨਾਂ ਨੇ ਵਿਚਾਰਿਆਂ ਨੇ ਤਿਆਰ ਕੀਤਾ। ਜੇ ਸਰਕਾਰਾਂ ਇਹੋ ਜਿਹੇ ਬੱਚਿਆਂ ਨੂੰ, ਇਹਨਾਂ ਨੂੰ ਪੜ੍ਹਾਈ ਮਿਲੇ, ਇਹ ਕਿਸੇ ਚੰਗੀ ਸੰਸਥਾ ਦੇ ਵਿੱਚ ਵਿੱਦਿਆ ਲੈਂਦੇ ਹੋਣ ਤੇ ਇਹ ਇਹ ਅੱਗੇ ਬੱਚੇ ਅੱਗੇ ਆਪਦੀਆਂ ਪਲੰਘਾਂ ਪੁੱਟਣ ਤੇ ਇਹ ਹੋਰ ਅੱਗੇ ਵਧਣ। ਅੱਜ ਦਾ ਦੌਰ ਆ ਜਿਹੜਾ ਮਹਿੰਗਾਈ ਦਾ ਕਿੰਨਾ ਦੌਰ ਆ, ਹਰ ਕੋਈ ਕੋਈ ਮੁਲਾਜ਼ਮ ਆ, ਕੋਈ ਆਪਣਾ ਬਿਜ਼ਨਸ ਕਾਰੋਬਾਰ ਕਰ ਰਿਹਾ, ਉਹ ਮਤਲਬ ਉਹ ਤੋਂ ਸੰਤੁਸ਼ਟ ਨਹੀਂ। ਉਹ ਕਹਿ ਰਿਹਾ ਜੀ ਘਰ ਦਾ ਗੁਜ਼ਾਰਾ ਬੜੇ ਮੁਸ਼ਕਲ ਨਾਲ ਚੱਲਦਾ, ਚਾਹੇ ਆਪਦੀਆਂ ਉਹ ਸੁੱਖ ਸਹੂਲਤਾਂ ਮਾਣ ਰਹੇ ਆ, ਪਰ ਫਿਰ ਵੀ ਉਹ ਸੰਤੁਸ਼ਟ ਨਹੀਂ। ਪਰ ਇਹ ਬੱਚੇ ਦੇਖੋ, ਇਹਨਾਂ ਦਾ ਟੈਲੈਂਟ ਦੇਖੋ, ਇਹ ਵਿਚਾਰੇ ਇਹਦੇ ਤੋਂ ਹੀ ਇਹਨਾਂ ਨੇ ਆਪਣਾ ਪੇਟ ਪਾਲਣਾ। ਇੱਥੇ ਹੀ ਐਂ ਜਾ ਕੇ ਘਰ ਕੋਈ ਰਹਿਣ ਨੂੰ ਵੀ ਇੱਦਾਂ ਹੀ ਆ, ਪਰ ਇਹਨਾਂ ਦੇ ਵਿੱਚ ਸਬਰ, ਸੰਤੋਖ, ਸਹਿਣਸ਼ੀਲਤਾ, ਕਿੰਨੀ ਸੰਤੁਸ਼ਟੀ ਆ, ਕਿੰਨੇ ਪਰਮਾਤਮਾ ਦੇ ਸ਼ੁਕਰਗੁਜ਼ਾਰ ਆ। ਇੱਥੇ ਇੱਕ ਇਹ ਗੱਲ ਵੀ ਬਣਦੀ ਆ ਕਿ ਕਿ ਜੇ ਸਾਡੀਆਂ ਸਰਕਾਰਾਂ ਚਾਹਣ ਤਾਂ ਇੱਕ ਸਾਡੇ ਸੱਭਿਆਚਾਰ ਨੂੰ ਇਹ ਜਿਉਂਦਾ ਰੱਖੀ ਆ ਰਹੇ ਆ।
ਇੱਕ ਅਜਿਹੀਆਂ ਸੰਸਥਾਵਾਂ ਹੋਣ ਜਿੱਥੇ ਅਜਿਹੇ ਬੱਚੇ ਜੇ ਉਹ ਪੜ੍ਹਾਈ ਪੱਖੋਂ ਪਿੱਛੇ ਰਹਿ ਗਏ ਆ, ਏਜ ਜ਼ਿਆਦਾ ਹੋ ਗਈ ਆ, ਉਹ ਵਡੇਰੀ ਉਮਰ 'ਚ ਹੋ ਗਏ ਆ, ਪਰ ਉਹਨਾਂ ਨੂੰ ਅਜਿਹੇ ਖੇਤਰ 'ਚ ਲਿਆਂਦਾ ਜਾਵੇ, ਉੱਥੇ ਅਜਿਹੀਆਂ ਚੀਜ਼ਾਂ ਤਿਆਰ ਕਰਕੇ ਅੱਗੇ ਲਿਜਾਂਦੀਆਂ ਜਾਣ ਤਾਂ ਕਿ ਉਹਨਾਂ ਨੂੰ ਵੀ ਆਪਦਾ ਬਣਦਾ ਮਿਹਨਤਾਨਾ ਮਿਲ ਸਕੇ, ਉਹ ਆਪਣਾ ਪੇਟ ਪਾਲ ਸਕਣ, ਆਪਣੇ ਗਾਂਹ ਪਰਿਵਾਰ, ਆਪਣੇ ਬੱਚਿਆਂ ਨੂੰ ਤਾਂ ਕੋਈ ਵਧੀਆ ਸਿੱਖਿਆ ਦੇ ਕੇ ਵਧੀਆ ਸਹੂਲਤਾਂ ਨਾਲ ਅੱਗੇ ਉਹਨਾਂ ਨੂੰ ਬੱਚਿਆਂ ਨੂੰ ਤਾਂ ਪਹੁੰਚਦਾ ਕਰ ਸਕਣ। ਪਰ ਨ- ਸਰਕਾਰਾਂ ਦੀ ਸਾਡਿਆਂ ਦੀ ਬਹੁਤ ਅਹ, ਅਜਿਹੀਆਂ ਨੀਤੀਆਂ ਹੈਗੀਆਂ ਵਾ ਜਿੱਥੇ ਇਹ ਇੱਧਰ ਗੌਰ ਨਹੀਂ ਕੀਤਾ ਜਾਂਦਾ, ਹੋਰ ਰੱਜਦੇ ਨੂੰ ਰਜਾਇਆ ਜਾਂਦਾ, ਹੋਰ ਸੁੱਖ ਸਹੂਲਤਾਂ ਮਾਰਿਆਂ ਨੂੰ ਸਹੂਲਤਾਂ ਫ੍ਰੀ ਕੀਤੀਆਂ ਜਾ ਰਹੀਆਂ, ਪਰ ਅਜਿਹਿਆਂ ਵੱਲ ਜਿਹੜੇ ਸਹੂਲਤਾਂ ਤੋਂ ਸੱਖਣੇ ਲੋਕ ਆ, ਉਹ ਬੇਸਹਾਰਾ ਲੋਕ ਆ, ਇਹਨਾਂ ਵੱਲ ਸਰਕਾਰ ਦਾ ਉੱਕਾ ਧਿਆਨ ਨਹੀਂ, ਉਹ ਸਿਰਫ ਕਾਗਜ਼ਾਂ ਦੇ ਵਿੱਚ ਹੀ ਰਹਿ ਜਾਂਦਾ। ਬਸ ਇੱਕ ਉਹ ਲਿਖਤੀ ਬਣ ਕੇ ਰਹਿ ਗਿਆ ਵੀ ਸਰਕਾਰ ਵੱਲੋਂ ਇੰਨੇ ਬਜਟ ਇੰਨਾ ਪਾਸ ਕਰ ਦਿੱਤਾ ਗਿਆ, ਇਹ ਲੋਕਾਂ ਲਈ ਆਹ ਕਰ ਦਿੱਤਾ ਗਿਆ, ਪਰ ਇਹ ਜਿਹਨੇ ਯੋਗ ਆ, ਜਿਨ੍ਹਾਂ ਲੋਕ ਜਿਨ੍ਹਾਂ ਇਹੋ ਜਿਹੇ ਬੱਚਿਆਂ ਕੋਲ, ਅਜਿਹੇ ਲੋਕਾਂ ਕੋਲ ਪਹੁੰਚਣਾ ਚਾਹੀਦਾ ਸੀ, ਉਹ ਉੱਥੇ ਤੱਕ ਨਹੀਂ ਪਹੁੰਚਦਾ। ਉਹ ਕੋਈ ਹੋਰ ਹੀ ਪਿ- ਵਿੱਚ ਵਿਚਾਲੇ ਢਿੱਡ ਭਰੀ ਜਾਂਦੇ ਆ। ਇਹ ਵਿਚਾਰੇ ਆਪਣਾ ਢਿੱਡ ਪਾਲਣ ਲਈ ਇੱਦਾਂ ਹੀ ਸਵੇਰੇ ਆਉਂਦੇ ਆ, ਸ਼ਾਮ ਤੱਕ ਧੁੱਪੇ ਗਰਮੀ, ਨਾ ਕੋਈ ਇਹਨਾਂ ਨੂੰ ਸਰਦੀ ਦਾ, ਨਾ ਕੋਈ ਸਿਰ ਦੇ ਸੱਤ ਆ, ਰਾਹ ਵਾ ਕਿੰਨੀ ਸੜਕ ਵਗਦੀ ਆ, ਉੱਥੇ ਵੀ ਬੇਫਿਕਰੇ ਹੋ ਕੇ ਆਪਦਾ ਕੰਮ ਕਰਦੇ ਆ, ਆਪਦੀ ਜਾਨ ਵੀ ਜੋਖਮ 'ਚ ਪਾਉਂਦੇ ਆ, ਪਰ ਉਹ ਇਹਨਾਂ ਨੂੰ ਉਹ ਪ੍ਰਮਾਤਮਾ ਆਪਦੀ ਰੋਟੀ ਰੋਜੀ ਜੋਗਾ ਹੁਨਰ ਦੇਈ ਬੈਠਾ, ਉਹ ਆਪਦਾ ਗੁਜ਼ਾਰਾ ਕਰੀ ਜਾ ਰਹੇ ਆ।
ਆਪਦੀ ਜਾਨ ਵੀ ਜੋਖਮ ਚ ਪਾਉਂਦੇ ਆ, ਪਰ ਉਹ ਇਹਨਾਂ ਨੂੰ ਉਹ ਪ੍ਰਮਾਤਮਾ ਆਪਦੀ ਰੋਟੀ ਰੋਜੀ ਜੋਗਾ ਹੁਨਰ ਦੇਈ ਬੈਠਾ, ਉਹ ਆਪਦਾ ਗੁਜ਼ਾਰਾ ਕਰੀ ਜਾ ਰਹੇ ਆ। ਚਲੋ ਇੰਨਾ ਹੀ ਵਾਹਿਗੁਰੂ ਦਾ ਸ਼ੁਕਰ ਆ। ਪ੍ਰਮਾਤਮਾ ਸੁਮੱਤ ਬਖਸ਼ੇ ਸਰਕਾਰਾਂ ਨੂੰ, ਜਿਹੜੇ ਉਹ- ਉਹਨਾਂ ਲੋਕਾਂ ਨੂੰ ਜੇ ਇਹਨਾਂ ਲੋਕਾਂ ਵੱਲ, ਇਹ ਬੱਚਿਆਂ ਵੱਲ, ਇਹ ਜੇ ਇਹ ਬੇਸਹਾਰਾ ਸਹੂਲਤਾਂ ਤੋਂ ਸੱਖਣੇ ਹਾਸ਼ੀਏ ਤੇ ਛੱਡੇ ਹੋਏ ਲੋਕਾਂ ਨੂੰ ਜਿਹੜੀਆਂ ਬਣਦੀਆਂ ਸਹੂਲਤਾਂ ਇਹਨਾਂ ਤੱਕ ਪਹੁੰਚਦੀਆਂ ਹੋਣ, ਤਾਂ ਕਿ ਉਹ ਵੀ ਆਪਣੇ ਆਪਦੇ ਸੁਪਨੇ ਆ ਜਿਹੜੇ ਪੂਰੇ ਕਰ ਲੈਣ। ਜੇ ਨਹੀਂ ਤਾਂ ਸਾਰਾ ਸੁਪਨੇ ਨਹੀਂ ਪੂਰੇ ਕਰ ਸਕਦੇ, ਕੁਛ ਤਾਂ ਆਪਦੇ ਆਪ ਨੂੰ ਸੰਤੁਸ਼ਟ ਕਰਨ। ਭਾਵੇਂ ਇਹ ਹੁਣ ਵੀ ਸਬਰ ਨਾਲ ਬੈਠੇ ਆ, ਪਰ ਸਰਕਾਰਾਂ ਦਾ ਫਰਜ਼ ਬਣਦਾ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ।
ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।